ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ Khabran Da Prime Time ਲੈ ਕੇ। ਪ੍ਰਾਈਮ ਟਾਈਮ ਦੇ ਵਿੱਚ ਅੱਜ ਗੱਲ ਅੰਮ੍ਰਿਤਪਾਲ ਦੀ। ਮੈਂ ਅੰਮ੍ਰਿਤਪਾਲ ਨੂੰ ਲੈ ਕੇ ਚਰਚਾ ਦੀ ਸ਼ੁਰੂਆਤ ਕਰਾਂ, ਪਰ ਪਹਿਲਾਂ ਤਸਵੀਰ ਦੇਖ ਲਓ ਤੁਸੀਂ। ਅੰਮ੍ਰਿਤਪਾਲ ਦੀ ਤਸਵੀਰ ਤੁਹਾਡੇ ਜ਼ਿਹਨ ਦੇ ਵਿੱਚ ਹੋਏਗੀ। ਇਹ ਤਸਵੀਰ 2 ਸਾਲ ਜਾਂ ਉਸ ਤੋਂ ਪਹਿਲਾਂ ਦੀ ਹੋ ਸਕਦੀ ਹੈ, ਕਿਉਂਕਿ ਅੰਮ੍ਰਿਤਪਾਲ ਦੇ ਉੱਤੇ ਜਦੋਂ ਤੋਂ NSA ਲੱਗਿਆ ਅਪ੍ਰੈਲ 2023 ਦੇ ਵਿੱਚ ਔਰ ਜਦੋਂ ਤੋਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਡਿਬਰੂਗੜ੍ਹ ਦੀ ਜੇਲ੍ਹ ਭੇਜਿਆ ਗਿਆ ਹੈ, ਇੱਕ ਸਿੰਗਲ ਤਸਵੀਰ ਵੀ ਅੰਮ੍ਰਿਤਪਾਲ ਦੀ ਹੁਣ ਤੱਕ ਸਾਹਮਣੇ ਨਹੀਂ ਆਈ। ਪੈਰੋਲ ਤਾਂ ਦੂਰ ਦੀ ਗੱਲ ਹੈ। ਪਰ ਮੌਜੂਦਾ ਸਮੇਂ ਦੇ ਵਿੱਚ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, ਦੇਸ਼ ਦੀ ਲੋਕ ਸਭਾ, ਰਾਜ ਸਭਾ ਲੱਗ ਰਹੀਆਂ ਨੇ ਵਿੰਟਰ ਸੈਸ਼ਨ ਦੇ ਤਹਿਤ, ਤੇ ਇਸ ਵਿਚਾਲੇ ਅੰਮ੍ਰਿਤਪਾਲ ਕਹਿ ਰਿਹਾ ਕਿ ਮੈਨੂੰ ਜਾਣ ਦਿਓ ਔਰ ਮੈਂ ਜਾ ਕੇ Khadur Sahib ਦੇ ਮੁੱਦੇ ਚੁੱਕਣੇ ਨੇ, ਮੈਂ ਉੱਥੋਂ MP ਹਾਂ। ਮੈਂ ਜ਼ਿਕਰ ਕੀਤਾ ਕਿ ਇਹ ਤਸਵੀਰ 2 ਸਾਲ 3 ਸਾਲ ਪੁਰਾਣੀ ਹੈ, 3 ਸਾਲ ਇਨਫੈਕਟ। ਉਹ ਇਸ ਕਰਕੇ ਵੀ ਜ਼ਿਕਰ ਕਰ ਰਹੇ ਹਾਂ ਕਿਉਂਕਿ ਅੰਮ੍ਰਿਤਪਾਲ ਦੀ ਨਾ ਤਾਂ ਹਲਫ ਲੈਂਦੇ ਦੀ ਤਸਵੀਰ ਆਈ ਜਦੋਂ Khadur Sahib ਤੋਂ ਜਿੱਤੇ ਪਾਰਲੀਮੈਂਟ ਲਿਆਂਦਾ ਗਿਆ, ਪਰ ਉੱਥੇ ਵੀ ਚੈਂਬਰ ਦੇ ਵਿੱਚ ਹੀ ਉਹਨਾਂ ਨੇ ਬਤੌਰ MP ਸਹੁੰ ਚੁੱਕੀ, ਪਰ ਉਸ ਤੋਂ ਬਾਅਦ ਇੱਕ ਵਾਰ ਵੀ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਨਹੀਂ ਜਾ ਸਕੇ। ਹੁਣ ਅੱਜ ਦੇ ਮੁੱਦੇ ਦੇ ਉੱਤੇ ਆਉਂਦੇ, ਹੋਇਆ ਕੀ ਹੈ ਵੱਖਰਾ? ਪਿਛਲੇ ਕੁਝ ਸਾਲਾਂ ਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ ਕੁਝ ਨਹੀਂ ਹੋਇਆ ਕਿ NSA ਵੱਧਦੀ ਰਹੀ ਔਰ ਬਵਾਲ ਹੁੰਦਾ ਰਿਹਾ, ਤੇ ਹੁਣ ਵੱਖਰਾ ਇਹ ਹੋਇਆ ਹੈ ਕਿ ਅੰਮ੍ਰਿਤਪਾਲ ਨੂੰ ਸਾਥ ਮਿਲ ਰਿਹਾ ਹੈ ਉਸ ਸ਼ਖਸ ਦਾ ਜੋ ਮੌਜੂਦਾ ਸਮੇਂ ਦੇ ਵਿੱਚ BJP ਦਾ ਵੱਡਾ ਆਗੂ ਹੈ, ਤਸਵੀਰ ਤੁਸੀਂ ਦੇਖ ਰਹੇ ਹੋ, ਔਰ ਕੇਂਦਰ ਦੇ ਵਿੱਚ ਮੰਤਰੀ ਨੇ ਰਵਨੀਤ ਸਿੰਘ ਬਿੱਟੂ। ਹਾਲਾਂਕਿ ਬਿੱਟੂ ਤੋਂ ਬਾਅਦ BJP ਨੇ ਵੀ ਇੱਕ ਤਰੀਕੇ ਨਾਲ ਉਹਨਾਂ ਦੀ ਗੱਲ ਦੀ ਪ੍ਰੋੜਤਾ ਕਰ ਦਿੱਤੀ Ravneet Bittu ਦੀ। ਬਿੱਟੂ ਕਹਿ ਰਹੇ ਨੇ ਕਿ ਪੈਰੋਲ ਤਾਂ ਹੱਕ ਹੈ, ਕਿਉਂ ਨਹੀਂ ਦਿੱਤਾ ਜਾ ਰਿਹਾ ਅੰਮ੍ਰਿਤਪਾਲ ਨੂੰ? ਜੇ ਰਾਸ਼ਿਦ ਇੰਜੀਨੀਅਰ ਨੂੰ ਮਿਲ ਸਕਦਾ ਹੈ ਜਿਸ ਦੇ ਉੱਤੇ UAPA ਲੱਗਿਆ ਹੋਇਆ ਤੇ ਉਹ ਪਾਰਲੀਮੈਂਟ ਦੇ ਵਿੱਚ ਬੋਲ ਸਕਦੇ ਨੇ, ਤਾਂ ਫਿਰ ਅੰਮ੍ਰਿਤਪਾਲ ਕਿਉਂ ਨਹੀਂ? Ravneet Bittu ਦੀਆਂ ਸਟੇਟਮੈਂਟਸ ਨੇ, ਪਰ ਦੂਜੇ ਪਾਸੇ ਅਸੀਂ ਜ਼ਿਕਰ ਕਰੀਏ ਕਿ ਪੈਰੋਲ ਵਾਲਾ ਮਾਮਲਾ ਕਿੱਥੇ ਹੈ, ਤਾਂ ਪੈਰੋਲ ਵਾਲਾ ਮਾਮਲਾ ਪਹੁੰਚਿਆ ਹੋਇਆ ਹੈ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਵਿੱਚ ਜਦੋਂ ਮਾਮਲੇ ਦੇ ਉੱਤੇ ਗੱਲ ਹੋਈ ਤਾਂ ਪੰਜਾਬ ਸਰਕਾਰ ਦੇ ਵੱਲੋਂ ਜੋ ਤਰਕ ਦਿੱਤਾ ਗਿਆ ਉਹ ਇਹ ਸੀ ਕਿ ਜੇ ਅੰਮ੍ਰਿਤਪਾਲ ਨੂੰ ਅਸੀਂ ਦੇ ਦਿੱਤੀ ਪੈਰੋਲ, ਅੰਮ੍ਰਿਤਪਾਲ ਜਾ ਕੇ ਲੋਕ ਸਭਾ ਦੇ ਵਿੱਚ ਖੜ ਕੇ ਬੋਲਦਾ ਨਜ਼ਰ ਆਇਆ, ਤਾਂ ਫਿਰ ਹਾਲਾਤ ਪੰਜਾਬ ਦੇ ਖਰਾਬ ਹੋ ਸਕਦੇ ਨੇ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਪੰਜਾਂ ਦਰਿਆਵਾਂ 'ਚ ਅੱਗ ਲੱਗ ਜਾਏਗੀ। ਇਹਦਾ ਮਤਲਬ ਇਹ ਸੀ ਕਿ ਮਾਹੌਲ ਪੰਜਾਬ ਦਾ ਬਹੁਤ ਖਰਾਬ ਹੋ ਜਾਏਗਾ। ਅੱਜ ਮੈਂ ਦੋਵੇਂ ਗੱਲਾਂ ਦੇ ਉੱਤੇ ਚਰਚਾ ਕਰਾਂਗਾ, ਇੱਕ ਕਿ ਵਾਕਈ ਅੰਮ੍ਰਿਤਪਾਲ ਇੰਨਾ ਵੱਡਾ ਚੈਲੰਜ ਹੈ ਔਰ ਅੰਮ੍ਰਿਤਪਾਲ ਜੇਕਰ ਬਾਹਰ ਆਉਂਦਾ ਹੈ ਤਾਂ ਦਿੱਕਤ ਹੋ ਸਕਦੀ ਹੈ। ਉਸ ਤੋਂ ਅਗਲਾ ਪੁਆਇੰਟ ਇਹ ਹੈ ਕਿ BJP ਦੇ ਵੱਲੋਂ ਪੈਰੋਲ ਦਾ ਸਮਰਥਨ ਕਿ ਵਾਕਈ ਲੋਕ ਸਭਾ ਹਲਕਾ Khadur Sahib ਦੀ ਚਿੰਤਾ ਹੈ ਜਾਂ ਸੰਵਿਧਾਨ ਦਾ ਜੋ ਜ਼ਿਕਰ ਕੀਤਾ ਜਾ ਰਿਹਾ ਉਹੀ ਮਾਮਲਾ ਹੈ, ਜਾਂ ਇਸ ਦੇ ਪਿੱਛੇ ਦੀ ਰਣਨੀਤੀ ਕੁਝ ਹੋਰ ਹੈ। ਦੇਖੋ, 2027 ਮੈਂ ਵਾਰ-ਵਾਰ ਜਦੋਂ ਵੀ ਡਿਬੇਟਸ ਹੋ ਰਹੀਆਂ ਕਿ ਕੁਝ ਵੀ ਪੋਲੀਟੀਕਲ ਪਾਰਟੀਆਂ ਇਸ ਸਮੇਂ ਕਰ ਰਹੀਆਂ ਨੇ, 2025 ਚ ਕਰ ਰਹੀਆਂ ਨੇ, 2027 ਦੇ ਉੱਤੇ ਉਹਨਾਂ ਦੀ ਨਜ਼ਰ ਹੈ, ਤਾਂ ਕਿ ਇਸ ਨੂੰ ਵੀ BJP ਦੀ ਇਸ ਸਟ੍ਰੈਟਜੀ ਨੂੰ ਵੀ 2027 ਦੇ ਨਾਲ ਜੋੜ ਕੇ ਦੇਖਿਆ ਜਾਵੇ। ਜੇ ਅੰਮ੍ਰਿਤਪਾਲ ਨੂੰ parole ਮਿਲਦੀ ਹੈ ਤਾਂ BJP ਦਾ ਇਸ ਦੇ ਵਿੱਚ ਕੀ ਫਾਇਦਾ ਹੋ ਸਕਦਾ ਹੈ? ਇਹ ਵੀ ਇੱਕ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੋਏਗਾ। ਤਾਂ ਡੈਫੀਨਿਟਲੀ ਸਿਆਸਤ ਦੇ ਵਿੱਚ ਨਫੇ ਨੁਕਸਾਨ ਹਰ ਇੱਕ ਚੀਜ਼ ਦੇ ਦੇਖੇ ਜਾਂਦੇ ਨੇ, ਔਰ ਖਾਸ ਤੌਰ ਤੇ ਜਦੋਂ ਬਿਲਕੁਲ ਇਲੈਕਸ਼ਨ ਨੇੜੇ ਹੋਵੇ। ਅੱਜ ਚਰਚਾ ਇਸ ਦੇ ਉੱਤੇ ਕਰਾਂਗੇ। ਪੈਰੋਲ ਦੇ ਉੱਤੇ ਪੋਲੀਟੀਕਲ ਪੰਗਾ ਫਿਲਹਾਲ ਨਜ਼ਰ ਆ ਰਿਹਾ।
ਮੈਂ ਸ਼ੁਰੂਆਤ ਕਰਦਾ ਸਭ ਤੋਂ ਪਹਿਲਾਂ Ravneet Bittu ਦਾ ਮੈਂ ਆਲਰੇਡੀ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਕਿ ਕੁਝ ਆਓ ਤੁਹਾਨੂੰ ਸੁਣਵਾਨਾ। MP Amritpal ਦੇ ਹੱਕ ਦੇ ਵਿੱਚ ਆਏ ਨੇ ਕੇਂਦਰੀ ਰਾਜ ਮੰਤਰੀ Ravneet Bittu. ਉਹਨਾਂ ਨੇ parole ਦੇ ਮੁੱਦੇ ਦੇ ਉੱਤੇ ਕਿਹਾ ਕਿ parole ਅੰਮ੍ਰਿਤਪਾਲ ਦਾ ਹੱਕ ਹੈ, ਜੰਮੂ ਕਸ਼ਮੀਰ ਦੇ ਰਾਸ਼ੀਦ ਨੂੰ ਜੇਕਰ ਹੱਕ ਹੈ ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ? ਸੰਸਦ ਦੇ ਅੰਦਰ Khadur Sahib ਦੇ ਮੁੱਦੇ ਕੌਣ ਚੁੱਕੇਗਾ? ਲੋਕਾਂ ਦੀ ਆਵਾਜ਼ ਚੁੱਕਣ ਵਾਲਾ ਕੌਣ ਹੋਵੇਗਾ ਜਦੋਂ ਲੋਕਾਂ ਨੇ ਚੁਣ ਕੇ ਉਹਨਾਂ ਨੂੰ ਭੇਜਿਆ ਹੈ? ਤੇ ਬਿੱਟੂ ਨੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੂੰ ਵੀ ਘੇਰਿਆ। Ravneet Bittu ਕਹਿੰਦੇ ਨੇ ਕਿ ਪੰਜਾਬ ਸਰਕਾਰ ਨੇ ਆਪਣੀ ਨਾਕਾਮੀ ਮੰਨੀ ਹੈ, ਕੋਰਟ ਦੇ ਵਿੱਚ ਏਜੀ ਦੇ ਬਿਆਨ ਨੇ ਪੋਲ ਨੂੰ ਖੋਲ ਦਿੱਤਾ ਹੈ। ਇਹ Ravneet Bittu ਦਾ ਤਰਕ ਹੈ, ਮੈਂ ਬਿਆਨ ਤੁਹਾਨੂੰ ਅੱਗੇ ਸੁਣਵਾਉਣਾ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਤੇ ਐਨਐਸਏ ਪੰਜਾਬ ਸਰਕਾਰ ਨੇ ਲਗਾਇਆ ਤੇ ਪੰਜਾਬ ਸਰਕਾਰ ਦੀ ਸਟੇਟਮੈਂਟ ਦੇ ਨਾਲ ਇਹ ਵੀ ਸਾਫ਼ ਹੋ ਗਿਆ। ਦਰਅਸਲ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਕੀ ਕਿਹਾ, ਤੁਸੀਂ ਗ੍ਰਾਫਿਕਸ ਦੇ ਜ਼ਰੀਏ ਪੜ੍ਹ ਸਕਦੇ ਹੋ। ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਬਿਆਨ ਦਿੱਤਾ ਹੈ ਕਿ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਪੰਜਾਂ ਦਰਿਆਵਾਂ 'ਚ ਅੱਗ ਲਗਾ ਦੇਵੇਗਾ। ਮਤਲਬ ਬਹੁਤ ਕਲੀਅਰ ਹੈ ਕਿ ਸੂਬੇ ਦੀ ਸਥਿਰਤਾ ਜਿਹੜੀ ਹੈਗੀ ਹੈ ਉਸ ਨੂੰ ਢਾਹ ਲਗਾ ਸਕਦਾ ਹੈ, ਮਾਹੌਲ ਖਰਾਬ ਅੰਮ੍ਰਿਤਪਾਲ ਦੀਆਂ ਸਟੇਟਮੈਂਟਸ ਕਰ ਸਕਦੀਆਂ ਨੇ। ਅੱਛਾ, ਜੇ ਉਹਨਾਂ ਨੂੰ parole ਮਿਲੀ ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਲੋਕ ਸਭਾ ਦੇ ਵਿੱਚ ਪਹੁੰਚਿਆ ਤਾਂ ਫਿਰ ਉੱਥੇ ਜਾ ਕੇ ਤਾਂ ਤੁਸੀਂ ਕਹਿ ਸਕਦੇ ਹੋ ਕਿ ਡੈਫੀਨਿਟਲੀ ਅੰਮ੍ਰਿਤਪਾਲ ਆਪਣੀ ਗੱਲ ਰੱਖੇਗਾ। ਅੰਮ੍ਰਿਤਪਾਲ ਉਹ ਚਾਹੇ ਰਿਟਨ ਦੇ ਵਿੱਚ ਕੋਈ ਸਵਾਲ ਪੁੱਛੇ ਜਾਂ ਆਪਣੀ ਗੱਲ ਰੱਖੇ, ਜੇ ਮੌਕਾ ਬੋਲਣ ਦਾ ਮਿਲਿਆ ਤਾਂ ਅੰਮ੍ਰਿਤਪਾਲ ਆਪਣੀ ਗੱਲ ਰੱਖਣਗੇ। ਮੈਂ ਤੁਹਾਨੂੰ ਸੁਣਵਾਉਣਾ ਕੀ ਕੁਝ Ravneet Bittu ਦੇ ਵੱਲੋਂ ਕਿਹਾ ਗਿਆ ਏ। ਇਹ ਬਹੁਤ ਇੰਟਰਸਟਿੰਗ ਹੈ ਕਿ ਇੱਕ ਬੀਜੇਪੀ ਦਾ ਆਗੂ, ਇੱਕ ਗਰਮ ਖਿਆਲੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਜਾਂ ਫਿਰ ਅੰਮ੍ਰਿਤਪਾਲ ਦੇ ਲਈ ਇਹ ਵੀ ਚਰਚਾ ਰਹੀ ਕਿ ਉਹ ਖਾਲਿਸਤਾਨੀ ਪੱਖੀ ਲਾਈਨ ਪਕੜਦੇ ਨੇ, ਉਹਨਾਂ ਦਾ ਇੱਕ ਤਰੀਕੇ ਨਾਲ parole ਦੇ ਲਈ ਬੀਜੇਪੀ ਦਾ ਇੱਕ ਵੱਡਾ ਲੀਡਰ ਸਮਰਥਨ ਕਰਦਾ ਨਜ਼ਰ ਆਇਆ। ਮੈਂ ਤੁਹਾਨੂੰ ਸੁਣਵਾਉਣਾ Ravneet Bittu ਕੀ ਕਹਿ ਰਹੇ ਨੇ।
और जब भी पार्लियामेंट सेशन होता है उनको parole मिलती है। इस बार भी parole मिली, वो आके सेशन में अपनी कॉन्स्टिट्यूंसी की बात करते हैं, जम्मू कश्मीर की बात करते हैं। मैं ये इन होल सारों की बात करना चाह रहा हूँ। ऐसे ही अमृतपाल हैं, वो भी 15-20 लाखों ने चुना हुआ मेंबर पार्लियामेंट है और उसे यहाँ पे इसी मंदिर में, जो सबसे बड़ी हमारा लोकतंत्र का मंदिर है, वहाँ पे स्पीकर साहब ने वो दिलवाई। ये मैं आपके सामने ये बात रखना चाह रहा हूँ भाई, हर आदमी को यहाँ राइट है, लेकिन पंजाब का जो मेंबर पार्लियामेंट है उसको पंजाब सरकार अंदर रख के उन लोगों को भी आवाज़, मेरे को वो नहीं है, मेरे को ज़्यादा चिंता है भी जहाँ एमपी बना वो हो, उस लोगों के जो 9 विधानसभा हलके हैं उनके लिए कोई आवाज़ उठाने वाला कौन है। अब जब ये बात पूछी गई हाई कोर्ट में, तो जो एडवोकेट जनरल हैं, जो एजी हैं पंजाब के, भी क्या उनको parole मिलनी चाहिए? तो देखो कितनी निकम्मी सरकार है, क्या लॉ एंड ऑर्डर उनका हालात क्या है पंजाब में। वो कहते हैं ये 5 दरियाओं की धरती, पांच दरिया हैं जो जिस धरती पे चलते हैं, उस धरती में आग लग जाएगी। तो ये हालात हैं पंजाब सरकार के, पंजाब पुलिस के भी, उनके हाथ में कुछ नहीं।
ਤਾਂ ਅੱਜ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਅੰਮ੍ਰਿਤਪਾਲ ਦੀ ਰਿਹਾਈ ਜਾਂ ਫਿਰ ਅੰਮ੍ਰਿਤਪਾਲ ਨੂੰ parole ਮਿਲਣਾ ਕਿ ਪੰਜਾਬ ਦੇ ਲਈ ਬਹੁਤ ਘਾਤਕ ਹੋ ਸਕਦਾ ਹੈ, ਉਹ ਕਿਵੇਂ ਹੋ ਸਕਦਾ ਹੈ, ਉਸ ਦੇ ਉੱਤੇ ਗੱਲਬਾਤ ਕਰਾਂਗੇ। ਕੁਝ ਮਹਿਮਾਨ ਸਾਡੇ ਨਾਲ ਜੁੜਨਗੇ, ਮੈਂ ਉਹਨਾਂ ਦਾ ਜ਼ਿਕਰ ਕਰਦਾ ਹਾਂ, ਪਰ ਉਸ ਤੋਂ ਪਹਿਲਾਂ ਦੋ ਚੀਜ਼ਾਂ ਸਾਡੇ ਲਈ ਸਮਝਣੀਆਂ ਜ਼ਰੂਰੀ ਨੇ। ਪੁਆਇੰਟ ਨੰਬਰ 1 ਕਿ ਰਾਸ਼ਿਦ ਇੰਜੀਨੀਅਰ ਦਾ ਜ਼ਿਕਰ ਕੀਤਾ ਗਿਆ। ਮੈਂ ਰਾਸ਼ਿਦ ਇੰਜੀਨੀਅਰ ਬਾਰੇ ਪੜ੍ਹ ਰਿਹਾ ਤਾਂ ਇਹ ਲੋਕ ਸਭਾ ਦੇ ਮੈਂਬਰ ਨੇ, ਬਾਰਾਮੂਲਾ ਤੋਂ ਚੋਣ ਜਿੱਤੇ ਨੇ। ਇਹ ਵੀ ਜੇਲ੍ਹ ਦੇ ਵਿੱਚ, ਤਿਹਾੜ ਜੇਲ੍ਹ ਦੇ ਵਿੱਚ ਉੱਥੇ ਬੈਠੇ ਬੈਠੇ ਇਲੈਕਸ਼ਨ ਜਿੱਤ ਗਏ, ਜਿਵੇਂ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਬੈਠੇ ਇਲੈਕਸ਼ਨ ਜਿੱਤੇ ਨੇ। ਅੰਮ੍ਰਿਤਪਾਲ ਇੱਕ ਵਾਰੀ ਨਹੀਂ ਆਏ, ਉਹਨਾਂ ਨੂੰ parole ਹੀ ਨਹੀਂ ਮਿਲੀ, ਤਾਂ ਉਹ ਇੱਕ ਵਾਰ ਨਹੀਂ ਆਏ, ਪਰ ਫਿਰ ਵੀ ਇਲੈਕਸ਼ਨ ਇੱਕ ਵੱਡੇ ਫਰਕ ਦੇ ਨਾਲ ਜਿੱਤੇ ਨੇ। ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਅੰਮ੍ਰਿਤਪਾਲ ਦੀ ਸੀ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ। ਤਾਂ ਰਾਸ਼ਿਦ ਇੰਜੀਨੀਅਰ ਕੁਝ ਇਸ ਤਰੀਕੇ ਨਾਲ ਹੀ ਜਿੱਤੇ ਨੇ ਔਰ ਰਾਸ਼ਿਦ ਇੰਜੀਨੀਅਰ ਪਿਛਲੇ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਬੋਲਦੇ ਹੋਏ ਨਜ਼ਰ ਆਏ ਸੀ, ਉਹਨਾਂ ਨੂੰ parole ਮਿਲੀ ਸੀ। ਮੈਂ ਇਹ ਵੀ ਤੁਹਾਨੂੰ ਦੱਸ ਦਵਾਂ ਕਿ ਜਿਹੜੇ ਰਾਸ਼ਿਦ ਇੰਜੀਨੀਅਰ ਨੇ, ਉਹਨਾਂ ਦੇ ਉੱਤੇ ਐਨਆਈਏ ਨੇ 2017 ਦੇ ਵਿੱਚ ਟੈਰਰ ਫੰਡਿੰਗ ਕੇਸ ਦੇ ਤਹਿਤ, ਯੂਏਪੀਏ ਦੇ ਤਹਿਤ ਕੇਸ ਦਰਜ ਕੀਤਾ ਸੀ। ਹੁਣ ਅਗਲਾ ਇਹ ਵੀ ਤੁਹਾਨੂੰ ਦੱਸ ਦਵਾਂ ਕਿ ਅੰਮ੍ਰਿਤਪਾਲ ਦੇ ਉੱਤੇ ਵੀ ਐਨਐਸਏ ਵੀ ਲੱਗਿਆ ਹੋਇਆ ਹੈ, ਯੂਏਪੀਏ ਦਾ ਵੀ ਕੇਸ ਉਹਨਾਂ ਦੇ ਉੱਤੇ ਦਰਜ ਹੈ। ਦੋਵੇਂ ਕੇਸ ਹੈਗੇ ਨੇ ਜਿਹਦਾ ਅੰਮ੍ਰਿਤਪਾਲ ਸਿੰਘ ਸਾਹਮਣਾ ਕਰ ਰਹੇ ਨੇ। ਹੁਣ ਮੈਂ ਇੱਕ ਹੋਰ ਜਿਹੜਾ ਪੁਆਇੰਟ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ, ਦੂਜੀ ਗੱਲ ਜਿਹੜੀ ਮੈਂ ਜ਼ਿਕਰ ਕਰ ਰਿਹਾ ਸੀ, ਉਹ ਹੈਗੀ ਹੈ ਐਨਐਸਏ ਦੀ। ਦੇਖੋ, ਐਨਐਸਏ ਜਦੋਂ ਕਾਨੂੰਨ ਨੂੰ ਆਪਾਂ ਪੜ੍ਹਦੇ ਹਾਂ, ਨੈਸ਼ਨਲ ਸਿਕਿਉਰਿਟੀ ਐਕਟ ਜਿਸ ਦੇ ਉੱਤੇ ਲੱਗ ਗਿਆ, ਤਾਂ ਉਹ ਸਮਝੋ ਸਲਾਖਾਂ ਤੋਂ ਬਾਹਰ ਆਉਣਾ ਉਹਦੇ ਲਈ ਬਹੁਤ ਮੁਸ਼ਕਿਲ ਹੋ ਗਿਆ। ਪਰ ਕੀ ਐਨਐਸਏ ਜਿਸ ਦੇ ਉੱਤੇ ਲੱਗਿਆ ਹੋਇਆ ਹੈ, parole ਉਸ ਦਾ ਹੱਕ ਹੈ? Ravneet Bittu ਇਹ ਜ਼ਿਕਰ ਕਰ ਰਹੇ ਨੇ। ਪਰ ਜਦੋਂ ਮੈਂ ਪੜ੍ਹਨ ਦੀ, ਸਾਡੇ ਨਾਲ ਵਕੀਲ ਵੀ ਜੁੜਨਗੇ, ਉਹਨਾਂ ਤੱਕ ਗੱਲ ਕਰਾਂਗੇ, ਪਰ ਜਦੋਂ ਮੈਂ ਪੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਲਿਖਿਆ ਗਿਆ ਹੈ ਸੰਵਿਧਾਨ ਦੇ ਵਿੱਚ, ਵੱਖ-ਵੱਖ ਸਾਈਟਾਂ ਦੇ ਉੱਤੇ, ਉਸ ਦੇ ਵਿੱਚ ਜ਼ਿਕਰ ਹੈ ਕਿ ਆਮ ਕੈਦੀਆਂ ਦੀ ਤਰ੍ਹਾਂ ਐਨਐਸਏ ਵਾਲੇ ਸ਼ਖਸ ਨੂੰ parole ਨਹੀਂ ਦਿੱਤੀ ਜਾਂਦੀ, ਉਸ ਦਾ ਹੱਕ ਨਹੀਂ ਹੈ। ਹਾਂ, ਅਰਜ਼ੀ ਦੇਣ ਦਾ ਹੱਕ ਹੈ ਕਿ parole ਦੇ ਲਈ ਅਰਜ਼ੀ ਲਗਾ ਸਕਦਾ ਹੈ ਜਿਸ ਦੇ ਉੱਤੇ ਐਨਐਸਏ ਲੱਗਿਆ ਹੋਇਆ, ਜਿਵੇਂ ਅੰਮ੍ਰਿਤਪਾਲ ਲਗਾ ਰਹੇ। ਅਗਲਾ ਪੁਆਇੰਟ ਕਿ parole ਦੇਣ ਦਾ ਫੈਸਲਾ ਸੂਬਾ ਸਰਕਾਰ ਦੇ ਉੱਤੇ ਹੈ ਕਿ ਸੂਬਾ ਸਰਕਾਰ ਇਹ ਡਿਸਾਈਡ ਕਰੇਗੀ ਕਿ ਜਿਸ ਦੇ ਉੱਤੇ ਐਨਐਸਏ ਲੱਗਿਆ ਹੈ, ਮਤਲਬ ਕਿ ਜਿਸ ਦੇ ਬਿਆਨਾਂ ਜਾਂ ਜਿਸ ਦੇ ਬਾਹਰ ਆਉਣ ਦੇ ਨਾਲ ਕੌਮੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ, ਤਾਂ ਉਸ ਨੂੰ parole ਦੇਣੀ ਹੈ ਜਾਂ ਨਹੀਂ। ਇਹ ਸਟੇਟ ਗਵਰਨਮੈਂਟ ਜਿੱਥੇ ਦਾ ਉਹ ਰਹਿਣ ਵਾਲਾ, ਜਿਨ੍ਹਾਂ ਨੇ ਐਨਐਸਏ ਦੀ ਸਿਫਾਰਿਸ਼ ਕੀਤੀ, ਤਾਂ ਉਹ ਡਿਸਾਈਡ ਕਰਨਗੇ। ਅਗਲਾ ਹੋਰ ਇੱਕ ਪੁਆਇੰਟ ਹੈ ਕਿ ਅਦਾਲਤ ਵੀ ਦਖਲ ਇਸ ਪੂਰੇ ਮਾਮਲੇ 'ਚ ਦੇ ਸਕਦੀ ਹੈ ਕਿ ਜਿਹੜੇ ਤਰਕ ਸਟੇਟ ਗਵਰਨਮੈਂਟ ਦੇ ਵੱਲੋਂ ਦਿੱਤੇ ਜਾ ਰਹੇ ਨੇ, ਉਹ ਕਿੰਨੇ ਮਜ਼ਬੂਤ ਆਧਾਰ ਆ ਉਹਨਾਂ ਦਾ, ਤਾਂ ਉਸ ਦੇ ਮੁਤਾਬਿਕ ਅਦਾਲਤ ਵੀ ਫੈਸਲਾ ਦੇ ਸਕਦੀ ਹੈ।